ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਹ ਕੂਲਰ ਜਿਹਾ ਮਿੱਤਰੋ ਬੜਾ trending ਦੇ ਵਿੱਚ ਚੱਲ ਰਿਹਾ ਸੀ। ਆਪਾਂ ਸੋਚਿਆ ਵੀ ਆਪਾਂ ਵੀ ਲੈ ਕੇ ਆਈਏ ਤੇ ਦੇਖੀਏ ਕੰਮ ਕਰਦਾ ਹੈ ਕਿ ਨਹੀਂ ਕਰਦਾ। ਇੱਧਰ ਦੇਖੋ, ਇਹਦੇ ਵਿੱਚ ਚਾਰ ਕਲਰ ਆਉਂਦੇ ਨੇ, ਬਲੂ, ਗ੍ਰੀਨ, ਵਾਈਟ ਤੇ ਬਲੈਕ। ਆਪਾਂ ਮਿੱਤਰੋ ਬਲੈਕ ਕਲਰ ਦਾ ਮੰਗਵਾਇਆ। ਇਸ ਕੂਲਰ ਦੇ ਵਿੱਚ ਇੱਕ ਆਪਾਂ ਨੂੰ ਆ ਸੀ ਟਾਈਪ ਕੇਬਲ ਮਿਲੀ ਹੈ ਤੇ ਇਹ ਵੈਸੇ ਤਾਂ ਇਹ ਕਾਰ ਵਿੱਚ ਰੱਖਿਆ ਤਾਂ ਮੈਨੂੰ ਬਹੁਤ ਮਜ਼ਾ ਦੇ ਰਿਹਾ। ਇਹਦੀਆਂ ਤਿੰਨ ਸਪੀਡਸ ਨੇ ਤੇ ਇਹਦੇ ਵਿੱਚ ਬੈਟਰੀ ਨਹੀਂ ਹੈ ਤੇ ਸਿਰਫ ਤੁਹਾਡੇ ਮੋਬਾਈਲ ਦੇ ਅਡਾਪਟਰ ਨਾਲ, ਸੀ ਟਾਈਪ ਕੇਬਲ ਦੇ ਨਾਲ ਹੀ ਚੱਲੂਗਾ। ਇੱਧਰ ਦੇਖੋ, ਇੱਥੋਂ ਇਹਦੀ ਸਪੀਡ ਐਡਜਸਟ ਹੁੰਦੀ ਹੈ। ਇੱਥੇ ਤੁਸੀਂ ਸਪੀਡ ਇੱਕ ਨੰਬਰ ਤੇ ਚਲਾ ਸਕਦੇ ਹੋ, ਦੋ ਤੇ ਚਲਾ ਸਕਦੇ ਹੋ, ਤਿੰਨ ਤੇ ਚਲਾ ਸਕਦੇ ਹੋ। ਇੱਕ ਬੰਦੇ ਨੂੰ ਕਾਰ ਵਿੱਚ ਬੈਠੇ ਨੂੰ ਮੈਨੂੰ ਬਹੁਤ ਵਧੀਆ ਹਵਾ ਦੇ ਰਿਹਾ ਹੈ। ਤੇ ਫਿਰ ਆਹ ਜਿਹੜੀ ਫੋਗ ਛੱਡਦਾ, ਮਿਸਟ ਛੱਡਦਾ, ਇੱਕ ਨੰਬਰ ਤੇ ਨੱਪੋਗੇ ਤਾਂ ਸਿਰਫ ਇੱਕ ਦੇ ਵਿੱਚੋਂ ਹੀ ਧੂੰਆਂ ਜਿਹਾ ਨਿਕਲੇਗਾ ਬਾਹਰ। ਤੇ ਇਹ ਧੂੰਆਂ ਐ ਨਹੀਂ ਵੀ ਇਹ ਤੁਹਾਨੂੰ ਕੋਈ ਗਿੱਲਾ ਕਰ ਦੂਗਾ, ਐ ਬਿਲਕੁਲ ਪਤਾ ਹੀ ਨਹੀਂ, ਧੂੰਆਂ ਹੀ ਹੈ ਬਿਲਕੁਲ ਇਹ। ਤੁਹਾਨੂੰ ਇਹ ਨਹੀਂ ਲੱਗੇਗਾ ਕਿ ਇਹ ਪਾਣੀ ਆ ਰਿਹਾ। ਇਹਨੂੰ ਪੰਜ ਵੀ ਚਲਾ ਸਕਦੇ ਆਪਾਂ। ਜਦੋਂ ਪੰਜ ਚੱਲਦੇ ਆ ਪੂਰੇ ਮਜ਼ੇ ਵਿੱਚ ਹੋ ਜਾਂਦਾ, ਠੰਡੀ ਠੰਡੀ ਹਵਾ ਆਉਂਦੀ ਹੈ। ਤੇ ਇਸ ਦੇ ਨਾਲ ਇੱਕ ਬਟਨ ਦਿੱਤਾ ਹੋਇਆ ਐਲ ਈ ਡੀ ਲਾਈਟ ਦਾ। ਵੈਸੇ ਤਾਂ ਇਹ ਚਾਨਣ ਵਿੱਚ ਪਤਾ ਨਹੀਂ ਗਾ ਚੱਲਣਾ, ਰਾਤ ਨੂੰ ਜ਼ਿਆਦਾ ਵਧੀਆ ਲੱਗਦੀ ਹੈ। ਰਾਤ ਨੂੰ ਇਹ ਐਲ ਈ ਡੀ ਬਹੁਤ ਸੋਹਣੀ ਲੱਗਦੀ ਹੈ। ਇੱਧਰ ਦੇਖ ਰਹੇ ਹੋ ਤੁਸੀਂ, ਇੱਥੋਂ ਐਲ ਈ ਡੀ ਦੇ ਕਲਰ ਚੇਂਜ ਹੋ ਜਾਂਦੇ ਨੇ, ਬਹੁਤ ਸੋਹਣੀ ਲੱਗਦੀ ਰਾਤ ਨੂੰ। ਤੇ ਇੱਥੋਂ ਬੰਦ ਵੀ ਕਰ ਸਕਦੇ ਆਪਾਂ। ਫਿਰ ਇੱਥੇ ਇਹਨੂੰ ਟਾਈਮਰ ਦਿੱਤਾ ਹੋਇਆ ਹੈ। ਟਾਈਮਰ ਮਤਲਬ ਇੱਕ ਨੰਬਰ ਤੇ ਆਪਾਂ ਇਹਨੂੰ ਯੂਜ਼ ਕਰਾਂਗੇ ਤੇ ਇੱਕ ਘੰਟੇ ਬਾਅਦ ਇਹ ਆਪਣੇ ਆਪ ਬੰਦ ਹੋ ਜਾਏਗਾ। ਦੋ ਨੰਬਰ ਤੇ ਕਰਾਂਗੇ ਤੇ ਦੋ ਘੰਟਿਆਂ ਬਾਅਦ ਬੰਦ ਹੋ ਜਾਏਗਾ ਆਪਣੇ ਆਪ। ਤਿੰਨ ਤੇ ਕਰਾਂਗੇ ਤੇ ਤਿੰਨ ਘੰਟਿਆਂ ਬਾਅਦ ਬੰਦ ਹੋ ਜਾਏਗਾ। ਮੈਨੂੰ ਕਾਰ ਵਿੱਚ ਤਾਂ ਬਹੁਤ ਮਜ਼ਾ ਦੇ ਰਿਹਾ। ਤੇ ਹੁਣ ਰਹੀ ਇਹਦੀ ਕੀਮਤ ਦੀ ਗੱਲ, ਇਹ ਔਨਲਾਈਨ ਸਾਈਟਸ ਤੋਂ ਤਾਂ ਵੈਸੇ ਇਹ ਪੰਜ ਸੌ ਰੁਪਏ ਤੋਂ ਲੈ ਕੇ ਤੇ ਤਕਰੀਬਨ ਬਾਰਾਂ ਤੇਰਾਂ ਸੌ ਰੁਪਏ ਤੱਕ ਮਿਲਦਾ ਵਾ, ਪਰ ਮੈਂ ਇਹ ਜਲਾਲਾਬਾਦ ਕਿਸੇ ਸ਼ੋਪ ਤੋਂ ਲਿਆ, ਉੱਥੋਂ ਮੈਨੂੰ ਇਹ ਸਿਰਫ ਮਿਲਿਆ ਜੀ ਚਾਰ ਸੌ ਰੁਪਏ ਦਾ। ਹਾਂ, ਹੋ ਸਕਦਾ ਜਿਹੜਾ ਬਾਰਾਂ ਸੌ ਰੁਪਏ ਵਾਲਾ ਹੋਵੇ ਉਹ ਉਹ 'ਚ ਮੋਟਰ ਥੋੜ੍ਹੀ ਵੱਡੀ ਹੋਵੇ, ਹਵਾ ਥੋੜ੍ਹੀ ਜ਼ਿਆਦਾ ਦਿੰਦਾ ਹੋਵੇ, ਪਰ ਮੈਨੂੰ ਲੱਗਦਾ ਨਹੀਂ ਗਾ। ਬਾਕੀ ਇਹ ਤੁਹਾਡੀ ਇੱਛਾ ਜੀ, ਜੇ ਕੋਈ ਔਨਲਾਈਨ ਸਾਈਟ ਤੋਂ ਮੰਗਵਾਉਣਾ ਚਾਹਵੇ। ਇਹ ਮੈਨੂੰ ਇਹ ਇਕੱਲੇ ਨੂੰ ਤਾਂ ਬਹੁਤ ਮਜ਼ਾ ਦੇ ਰਿਹਾ, ਠੰਡੀ ਠੰਡੀ ਹਵਾ ਦੇ ਰਿਹਾ। ਤੇ ਜੇਕਰ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋ ਨਾ, ਤੇ ਇਕੱਲੇ ਬੰਦੇ ਨੂੰ ਤਾਂ ਬਹੁਤ ਵਧੀਆ ਹੈ। ਆਹ ਠੰਡੀ ਠੰਡੀ ਹਵਾ ਦਿੰਦਾ ਹੈ, ਠੀਕ ਹੈ, ਸੋਹਣਾ ਕੰਮ ਕਰ ਰਿਹਾ।